ਇਹ ਦਿਖਾਏਗਾ ਨਹੀਂ ਮੈਂ ਕੁੱਤਾ ਹੈ ਮਰਾ ਹੂਆ ਹੈ ਹਾਂ ਕਹੀਂ ਚਲੇ ਆਇਆ ਹੈ ਬੋਰਖਾਲੇ ਨੂੰ ਟੈਲੀਫੋਨ ਕਰ ਉਹ ਦੇ ਕੋੜੇ ਘੰਟੇ ਨਾਲ ਕੀ ਤੁਹਾਡਾ ਅਮਰਜੀਤ ਸਿੰਘ ਅਮਰਜੀਤ ਜੀ ਕੀ ਹੋਇਆ ਕਿ ਆਰਤੀ ਚੌਂਕ ਤੇ ਖੜੇ ਹੋਏ ਆਰਤੀ ਚੌਂਕ ਦੇ ਵਿੱਚ ਉਹ ਮੋਟਰਸਾਈਕਲ ਤੇ ਦੋ ਬੰਦੇ ਆਏ ਇੱਕ ਤਾਂ ਸਪੋਰਟੀ ਵਾਲਾ ਸੀਗਾ ਜੀ ਉਹਦੇ ਨੀਲੀ ਵਰਦੀ ਪਾਈ ਹੋਈ ਸੀ ਉਹ ਸੀਗਾ 52 ਸਾਲ ਦੀ 55 ਸਾਲ ਦੀ ਉਮਰ ਸੀ ਉਹਦੇ ਬੰਦੇ ਦੀ ਸਪੋਰਟੀ ਦਾ ਵਰਦੀ ਪਾਈ ਸੀ ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ ਉਹਨੂੰ ਐ ਕਿਹਾ ਵੀ ਇਹ ਸੱਟ ਕੇ ਕਿਉਂ ਚੱਲਿਆ ਉਹ ਉੱਧਰ ਚਲਾ ਗਿਆ ਸੀ ਜਦੋਂ ਉੱਧਰ ਚਲਾ ਗਿਆ ਮੈਂ ਕਿਹਾ ਕੀ ਸੱਟ ਕੇ ਚੱਲਿਆ ਕਹਿੰਦਾ ਇਸਨੇ ਆਪ ਐ ਆਪ ਪਰ ਮੈਂ ਕਿਹਾ ਮੈਂ ਉਹਨੂੰ ਚੱਕ ਲਾ ਇੱਥੋਂ ਮੈਂ ਜੁੱਤੀਆਂ ਮਾਰੂ ਤੇਰੇ ਮੈਂ ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਗਿਆ ਮੈਂ ਉਹਦੀ ਚਾਬੀ ਛੱਡ ਲਈ ਕੈਪੀ ਕੱਟ ਕੇ ਉਹ ਫਿਰ ਮੋਟਰਸਾਈਕਲ ਇੱਥੇ ਲੈ ਆਇਆ ਉਹਨੇ ਆਪ ਦੀ ਬੋਰੀ ਉਹਦੇ ਵਿੱਚ ਰੱਖ ਵੀ ਲਈ ਫਿਰ ਸੱਟ ਕੇ ਹੌਲੀ ਜਿਹੇ ਐ ਇਹਨੇ ਚੱਲ ਗਿਆ ਅੱਜ ਦੋ ਬੰਦੇ ਸੀ ਦੋ ਬੰਦੇ ਸੀ ਇੱਕ ਤਾਂ ਪਹਿਲੇ ਚਲਾ ਗਿਆ ਸੀ ਸਕੂਟੀ ਵਾਲਾ ਸੀਗਾ ਉਹਦੇ ਬਰਦੀ ਪਾਈ ਸੀ ਨੀਲੇ ਰੰਗ ਦਾ ਹੋਰ ਇੱਕ ਬੰਦੇ ਸੀ ਹਾਂ ਪੋਲ ਕਹਿੰਦੇ ਦੇਖ ਮੈਂ ਤਾਂ ਇਹ ਪੈਰ ਮਾਰ ਕੇ ਦੇਖਿਆ ਆਏ ਲੱਗੇ ਜੀ ਤਾਂ ਬੰਦੇ ਦੇ ਵਿੱਚ লাশ ਹੁੰਦੀ ਹੈ ਕੋਈ ਬਲਾ ਕੁੱਤਾ ਵਾ ਜਾਂਦਾ ਮੈਂ ਬੰਦਾ ਇਹ ਚ ਮੈਂ ਕਹਿੰਦਾ ਮੈਂ ਕਹਿੰਦਾ ਜਾਏ ਜੇ ਬੰਦਾ ਵਾ ਜਾਂਦਾ ਕੁੱਤਾ ਵਾ ਕਿੰਨੇ ਵਜੇ ਦਾ ਸਮਾਂ ਤੇ ਇਹ ਅੰਦਾਜ਼ਾ ਹੈਗਾ 9:00 ਵਜੇ ਦਿੱਤਾ ਪੋਲ ਆ ਕੇ ਗਈ ਹਾਂ ਪੋਲਸੀ ਤਾਂ ਪੌਣੇ ਘੰਟੇ ਬਾਅਦ ਆਈਆ ਉਹਨਾਂ ਨੇ ਦੇਖਿਆ ਕੀ ਪਤਾ ਲੱਗਾ ਉਹਨਾਂ ਨੇ ਦੇਖਿਆ ਨਹੀਂ ਉਹਨਾਂ ਨੇ ਤਾਂ ਹੁਣ ਪੌਣੇ ਅ ਇੱਕ ਘੰਟੇ ਬਾਅਦ ਖੋਲ ਕੇ ਦੇਖੀ ਆ ਬੋਰੀ ਉਹਦੇ ਪੈਰ ਨਹੀਂ ਦਿਖਿਆ ਉਹਨਾਂ ਨੇ ਪੂਰੀ ਹਜੇ ਛੋ ਨਹੀਂ ਬਈ ਪੂਰੀ ਛੋ ਨਹੀਂ ਕੀਤੀ ਪੁਲਸ ਵਾਲੇ ਅਜੇ ਪੂਰੀ ਛੋ ਨਹੀਂ ਕੀਤੀ ਉਹਨਾਂ ਨੂੰ ਪਤਾ ਲੱਗਿਆ ਵੀ ਲਾਸ਼ ਆਈ ਸੀ ਹਾਂ ਪੈਰਪੁਰ ਦੀ ਸੀ ਮੈ ਧੰਗਾ ਰੂੜੀ ਆ ਸੀ ਬਸ ਤੈਨੂੰ ਉਹ ਤੋਂ ਮਨਕੋਲ ਆਈ ਸੀ ਵੀ ਇੱਕ ਡੈਡ ਬੋਡੀ ਇੱਥੇ ਕੋਰੇ ਦੇ ਵਿੱਚ ਪਈ ਜਾ ਉੱਥੇ ਆ ਕੇ ਉਹ ਦੇਖਿਆ ਤੇ ਡਬਲ ਬੋਰਾ ਸੀ ਡਬਲ ਬੋਰੇ ਦੇ ਵਿੱਚ ਕੋਈ ਲੇਡੀ ਜਿਹੜੀ ਮੋੜ ਕੇ ਬਿਲਕੁਲ ਡੈਡ ਬੋਡੀ ਪਈ ਹੋਈ ਹੈ ਔਰ ਉਹ ਇੱਕ ਮੋਟਰਸਾਈਕਲ ਦੇ ਡਰਾਈਵਰ ਨੂੰ ਵੀੜੀ ਹੋਈ ਹੈ ਜਿਹਦੇ ਦੋ ਜਣੇ ਨਾਲ ਹੋ ਗਿਆ ਔਰ ਉਹ ਬੈੱਡਬੌਡੀ ਜਿਹੜੀ ਉਸੇ ਸਿੱਟ ਕੇ ਜਾ ਰਹੀ ਹੈ ਮੋਟਰਸਾਈਕਲ ਸਾਥੇ ਕੋਈ ਬਰੰਬਲ ਹੋ ਗਿਆ ਆ ਉਹਦਾ ਨੰਬਰ ਤੋਂ ਹੀ ਐਡਰੈਸ ਪੜਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ ਕੋਈ ਆਇਡੈਂਟੀਫਾਈ ਹੋਏ ਕੋਈ ਲੜੀ ਹੈ 2025 ਬਣ ਰਿਹਾ ਹੈ 90 90 ਕਦੋਂ ਗੱਲ ਜੱਸ 5 ਮਿੰਟ ਵੱਲ ਨੂੰ ਕਾਲ ਆ ਗਈ 10 ਤੋਂ ਬੋਲ 10 ਮਿੰਟ ਵੱਲ ਫੋਨ ਆਈ ਹੈ ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆ ਸਾਥੋਂ ਆ ਕੇ ਮੋਟਰਸਾਈਕਲ ਖੜ ਲਿਆ ਉਦੇਰ ਨੰਬਰ ਤੋਂ ਅਡਰੈਸ ਘੜਾ ਗਏ ਜਿਹੜੇ ਅਗਲੀ ਕਾਰਵਾਈ ਜੋ ਵੀ ਹੋਵੇ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ ਮੇਰੀ ਮੈਰਿਡ ਹੈ ਕਿ ਅਨਮੈਰਿਡ ਹੈ ਬੋਰੇ ਵਿੱਚ ਜੀ ਅਸੀਂ ਕਹਿੰਦੇ ਲਿਖੇ ਜੀ ਬੋਰੇ ਵਿੱਚ ਜੀ ਥੋੜਾ ਜਿਦਾ ਪੈਰਪੂੜਾ ਕੱਪੜਾ ਦੇਖਾਗਾ ਲੌਜਬਾਨ ਕਿੱਥੇ ਕੰਪਿਊਟਰ ਲੈ ਗਿਆ ਜਿਹੜਾ ਛੱਡ ਕੇ ਚਲੇ ਗਿਆ ਜੀ ਜਿਹੜਾ ਮੋਟਰ ਦਾ ਜੀ ਬਰਾਮਦ ਹੋਇਆ ਕਿੱਥੋਂ ਬਰਾਮਦ ਹੋਇਆ ਇੱਥੇ ਹੀ ਜਦੋਂ ਉਹ ਪਾਊਡਰ ਕਿਉਂ ਦੇਖ ਰਹੇ ਬੋਰੋਸਰ ਦੇ ਪਬਲਿਕ ਨੇ ਜਦੋਂ ਉਹ ਕੁਛ ਹੈ ਵੀ ਕੀ ਹੈਗਾ ਉਹਨਾਂ ਕਹਿੰਦੇ ਇਹਦੇ ਵਿੱਚ ਜੀ ਅੰਬ ਬੂੰਬਾ ਆਇਆ ਹੋਇਆ ਛਿੰਨਾ ਜੁਲਾ ਵਗੈਰਾ ਹੈਗਾ ਆ ਉਹ ਜਦੋਂ ਉਹ ਡ दो से ये दिखाएगा नहीं मैं कुत्ता है मरा हुआ है कहीं चले आया है वो देख